ਹੁਣ ਠੀਕ ਆ, ਹੁਣ ਲੈ ਜਾਏਗਾ। ਓ ਭੈਣ ਦਾ ਵੀਰਾ, ਬੜਾ ਤਾਈ ਆਹ ਆ ਨਜ਼ਾਰਾ ਆ। ਸਾਨੂੰ ਸੁਲਾ ਹੀ ਨਹੀਂ ਮਾਰੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਰਾਜੀ ਖੁਸ਼ੀ, ਤੁਹਾਡੀ ਰਾਜੀ ਖੁਸ਼ੀ ਪ੍ਰਮਾਤਮਾ ਪਾਸੋਂ ਨੇਕ ਮੰਗਦੇ ਆ। ਤੇ ਆਪਣੇ ਘਰੇ ਆ ਗਏ ਜੀ ਪ੍ਰਾਹੁਣੇ, ਤੇ ਉਹਨਾਂ ਨੂੰ ਚੱਲੇ ਆਂ ਲੈਣ ਬੱਸ ਸਟੈਂਡ ਤੋਂ, ਕਿਉਂਕਿ ਇੱਥੋਂ ਹੈਗਾ 1.5-2 ਕਿਲੋਮੀਟਰ ਬੱਸ ਸਟੈਂਡ ਸਾਡੇ ਦੂਰ। ਉਹ ਦੋ ਜਣੇ ਆਉਂਦੇ ਪਏ, ਉਹਨਾਂ ਨੇ ਆਖਣਾ ਸੀ ਵਿਆਹ, ਤੇ ਮੈਂ ਆਖਿਆ ਉਹਨਾਂ ਨੂੰ ਲੈ ਆਈਏ। ਇੱਥੇ ਟਰੈਕਟਰ ਵਗਣ ਡਿਆ। ਮੌਸਮ ਦਾ ਬਹੁਤ ਫਰਕ ਪੈ ਗਿਆ, ਗਰਮੀ ਗਈ ਤੇ ਸਰਦੀ ਆ ਗਈ ਆ। ਲਓ ਜੀ, ਹੁਣ ਅੱਗੇ ਕੀ ਕਾਰੋਬਾਰ ਕਰਦੇ ਆ ਸਾਰੀ ਦਿਹਾੜੀ, ਜੋ ਵੀ ਕਰਾਂਗੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਪ੍ਰਾਹੁਣੇ ਆਏ ਸੀ ਵਿਆਹ ਆਖਣ, ਤੇ ਇਹਨਾਂ ਨੂੰ ਹੁਣ ਚੱਲਿਆ ਮੈਂ ਫਿਰ ਬੱਸ ਚੜ੍ਹਾਉਣ। ਇਹ ਨਹੀਂ ਰਹਿੰਦੇ ਰਾਤ, ਮੈਂ ਤਾਂ ਆਖਿਆ ਸੀ ਰਾਤ ਰਵੋ, ਤੇ ਆਂਹਦੇ ਵੀ ਸਾਨੂੰ ਛੱਡ ਆ, ਅਸੀਂ ਜਾ ਕੇ ਕੰਮ ਧੰਦੇ ਕਰਨੇ ਆ। ਹੁਣ ਫੇਰ ਆ ਗਏ ਆ ਬੱਸ ਸਟੈਂਡ ਤੇ। ਲਓ ਜੀ, ਆਪਣੇ ਯਾਰ ਬੇਲੀ ਲੱਗੇ ਆ ਖੇਤ, ਤੇ ਉਹਨਾਂ ਨੇ ਮੰਗਾਈ ਆਪਣੇ ਤੋਂ ਚਾਹ, ਤੇ ਹੁਣ ਆਪਾਂ ਲੈ ਕੇ ਚੱਲੇ ਚਾਹ। ਤੇ ਗੱਠਾਂ ਗੁੱਠਾਂ ਕੱਢਦੇ ਪਏ ਆ, ਤੇ ਮੈਂ ਗੇਟ ਖੋਲ੍ਹਣ ਆਇਆ, ਫਿਰ ਉਹਨਾਂ ਲਈ ਚਾਹ ਲੈ ਕੇ ਜਾਵਾਂਗੇ। ਅੱਗੇ ਵਿਖਾਉਣੇ ਤੁਹਾਨੂੰ ਖੇਤ ਦਾ ਪ੍ਰੋਗਰਾਮ ਕੀ ਆ।
ਅੱਧੀ ਰਾਤ ਨਾ ਇਹਨਾਂ ਨੇ ਮੈਨੂੰ ਸੱਦਿਆ, ਕੋਮਲ ਨੇ, ਰਾਣੇ ਨੇ। ਆ ਇੱਕ ਤਾਂ ਲੈ ਕੇ ਆਇਆ ਨਵਾਂ ਟਰੈਕਟਰ, ਫਾਰਮ ਟਰੈਕ ਅਨਮੋਲ ਨੇ, ਤੇ ਇੱਕ ਉਹ ਨਾ ਉਹ ਮੈਸੀ ਆ,
ਮੈਸੀ 240।
ਇੱਕ ਉਹ ਖੜਾ ਜੌਂਡੀਅਰ। ਇੱਧਰ ਗੱਠਾਂ। ਜੱਟਾਂ ਨੂੰ ਰਾਤ ਵੀ ਟਿਕਾ ਨਹੀਂਗਾ। ਹੈਂ?
ਕੀ ਕਰੀਏ?
ਰਾਤ ਵੀ ਨਹੀਂ ਟਿਕਾ।
ਨਾ, ਰਾਤ ਟਿਕਾ, ਰਾਤ ਕਾ ਅੱਜ ਕੱਲ ਰਾਤ ਟਿਕਾ ਕਰਾਂਗੇ ਤੇ ਖੱਟਾਂਗੇ ਕੀ?
ਹੈਂ?
ਅੱਜ ਕੱਲ ਨਹੀਂ ਰਾਤ ਟਿਕਿਆ ਜਾਂਦਾ, ਅੱਜ ਕੱਲ ਰਾਤ ਟਿਕਾਂਗੇ ਤੇ ਕੀ ਖੱਟਾਂਗੇ?
ਬਸ ਦੋ ਤਿੰਨਾਂ ਦਿਨਾਂ ਚ ਬੀਜੀ ਜਾ।
ਦੋ ਤਿੰਨਾਂ ਦਿਨਾਂ 'ਚ ਮੁੜ ਕੇ ਰਾਤ ਸਾਰੀ ਰਾਤ ਟਿਕਣ ਤੇ ਹੀ ਆ, ਮੁੜ ਕੇ ਸੌਣ ਤੇ ਹੀ ਸਾਰਾ ਖਿਆਲ ਕਰਨਾ ਕੀ ਆਪਾਂ।
ਆਹੀ 2-4 ਦਿਨ ਕੰਮ ਦੇ ਨੇ।
ਦੋ ਦੋ ਤਿੰਨ ਦਿਨ ਹੀ ਬਸ।
ਚੱਲ ਹੁਣ ਉਹਨੂੰ ਮਿਲੀਏ, ਸੁੱਖੇ ਨੂੰ।
ਆ ਜਾਓ, ਆ ਜਾਓ, ਆ ਜਾਓ।
ਚੱਲ
ਇੱਧਰ ਤਾਂ 8-9 ਜੁੜੇ ਫਿਰਦੇ ਨੇ ਅੱਜ।
ਸੁੱਖੇ ਨੂੰ।
ਤੁਹਾਨੂੰ ਅੱਜ ਸਾਰੇ ਰੂਬਰੂ ਕਰਾਉਨੇ ਆ।
ਹਾਂ, ਕਿਹਦੇ ਕਿਹਦੇ?
ਸਾਡੇ ਜਿਹੜੇ ਵੀ ਸੱਜਣ ਬੇਲੀ ਨਾਲ ਲੱਗੇ ਹੋਏ ਨੇ ਕੰਮ ਦੇ, ਜਿਵੇਂ ਹੁਣ ਰਾਣਾ ਲੱਗਾ ਹੋਇਆ,
ਅੱਧੀ ਰਾਤ ਇਹਨਾਂ ਮੈਨੂੰ ਵੀ ਅੱਧੀ ਰਾਤ ਸੱਦ ਲਿਆ
ਤੇ ਇਹ ਜਿੱਥੇ ਭਰਾ ਹੋਣ ਉੱਥੇ ਆਉਣਾ ਵੀ ਚਾਹੀਦਾ।
ਕੋਮਲ ਨੇ। ਹੋਰ ਨਹੀਂ ਤੂੰ ਫੋਨ ਮਾਰਿਆ, ਮੈਂ ਰਜਾਈ 'ਚ ਬੈਠਾ, ਅੱਧੀ ਰਾਤ ਆ ਗਿਆ।
ਤੇ ਬਿਲਕੁਲ ਸਾਡਾ ਜੀ ਵੀ ਤੇਰੇ ਨਾਲ ਹੀ ਲੱਗਣਾ। ਦੱਸ, ਜਿਵੇਂ ਕਹਿ ਦਈਏ ਵੀ ਆ ਕੇ ਚਾਰ ਚੰਨ ਲੱਗ ਗਏ ਹੁਣ, ਜਿਵੇਂ ਉਹ ਚਾਰ ਇੰਡੀਕੇਟਰ ਜਾ ਕੇ ਉਹਦੇ ਚਾਰ ਚੰਨ ਲਾਉਂਦੇ ਪਏ ਆ ਨਾ, ਉਵੇਂ ਤੂੰ ਆ ਕੇ ਇੱਥੇ ਲਾਤੇ ਆ।
ਹਾਂ, ਉਵੇਂ ਸਹੀ ਗੱਲ ਹੈ। ਨਹੀਂ ਤੇ ਆ ਵੇਲਾ ਸੁੱਖਾ ਵੇਖ ਕੇ ਨਹੀਂ ਰੁਕਦਾ ਮੈਨੂੰ। ਹੈਂ?
ਸੁੱਖਾ ਬੀਜੀ ਬੌਸ ਆ। ਆ ਹੁਣ ਉਹਦੀਆਂ ਮਹਿੰਦਰੇ ਦੀਆਂ ਪੱਬੀਆਂ ਨਹੀਂ ਲੱਗਣ ਡਈਆਂ, ਹੁਣ ਉਹਨੂੰ ਸੰਗਲ ਲਾਉਂਦੇ ਆ।
ਉਹ ਗੱਠਾਂ ਵੀ ਨਿਕਲਣ ਡਈਆਂ, ਵੇਖੋ ਉਹਦੀ ਜਾਨ ਨਿਕਲਦੀ ਪਈ ਆ।
ਹਾਂ, ਹੁਣ ਉਹਨੂੰ ਸੰਗਲ ਲਾਉਂਦੇ ਆ।
ਗੱਠ ਤੂੰ ਸੰਗਲ ਪਾ, ਮੈਂ ਸੁੱਖੇ ਨੂੰ ਮਿਲਣਾ। ਸੁੱਖੇ ਨੂੰ ਮਿਲਣਾ, ਸੁੱਖੇ ਨੂੰ। ਡੈਕ ਬੰਦ ਕਰ ਦੋ ਸਾਹਿਬ ਜੀ, ਡੈਕ। ਅਸੀਂ ਪਧਾਰ ਚੁੱਕੇ ਆ।
ਅੱਛਾ, ਕੀ ਹਾਲ ਹੈ?
ਵਧੀਆ।
ਹੋਰ ਸੁਣਾ, ਠੀਕ ਹੈ?
ਤੂੰ ਵੇਂਹਦਾ ਨਹੀਂ ਪਿਆ ਮੇਰੇ ਲਈ।
ਮੈਂ ਪਤਾ ਨੀ ਕਿਹੜਾ ਤੁਰਿਆ ਆਉਂਦਾ।
ਕੋਮਲ ਨੇ ਮੈਨੂੰ ਸੱਦਿਆ ਸੀ।
ਕੋਮਲ ਨੇ?
ਹਾਂ, ਕਹਿੰਦਾ ਅੱਧੀ ਰਾਤ ਅਸੀਂ ਲੱਗੇ ਵੇ ਕਿੰਨੇ ਜਣੇ।
ਅੱਛਾ, ਅੱਛਾ।
ਮੈਂ ਆ ਜਾਨਾ। ਤੇ ਉਹਨੂੰ ਪੁੱਛਿਆ ਨਾ, ਸੁੱਖਾ ਲੱਗਾ ਈ, ਪਰਾਲੀ ਕੱਢਦਾ ਪਿਆ।
ਅੱਛਾ, ਅੱਛਾ।
ਮੈਂ ਉਹਨੂੰ ਮਿਲਦਾ ਮੈਂ।
ਵਧੀਆ ਕੀਤਾ।
ਉਦਣ ਦਾ ਅੱਜ ਮਿਲਿਆ ਤੂੰ ਬਾਬੇ ਬੁੱਢੇ ਤੋਂ।
ਹਾਂ, ਬਾਬੇ ਬੁੱਢੇ ਆ ਗਿਆ ਅੱਜ।
ਹਾਂ।
ਗੁਆਂਢੀ ਆਂਹਦੇ ਵੀ ਕੋਈ ਨਹੀਂ, ਸਾਡੇ ਸੁੱਟ ਤੋਂ ਗੱਠੇ ਬਣਾਉਣੀ ਆ।
ਹਾਂ, ਹਾਂ।
ਉੱਤੋਂ ਇੰਨੇ ਇੰਨੇ ਉੱਚੇ ਰੱਖ ਕੇ ਧਰਤੀ ਤੋਂ।
ਹਾਂ।
ਉੱਚੀ ਜਾਂਦੇ ਆ, ਸਿਰੇ ਆ ਵਾਹ ਦਾਂਗੇ, ਚਲੋ।
ਤੂੰ ਬੀਜ ਲਈ ਆ?
ਮੈਂ ਅੱਧੀ ਬੀਜ ਲਈ ਆ।
ਤੇ ਉਹ ਮੋਰਿਆ ਪਿੰਨ ਹੈ ਨਹੀਂ ਹਲਾਂ ਚ। ਪਿੰਨ ਹੈ ਨਹੀਂ, ਟਾਇਰ ਪਾੜਨਾ ਈ।
ਤੇ ਡਿੱਗ ਪਈ ਹੋਣੀ ਰਾਹ 'ਚ।
ਹੈਂ? ਜੇ ਜਿਵੇਂ ਲਿਫਟ ਚੁੱਕਣਾ ਹੈ, ਹਲ ਚੁੱਕਿਆ।
ਹਾਂ,
ਤੇ ਇਹ ਨਾ ਸਿੱਧੇ ਟਾਇਰਾਂ 'ਚ ਬਹਿਣਾ ਹੈ।
ਟਾਇਰਾਂ 'ਚ ਵੜ ਜਾਣਾ। ਹੋਰ?
ਹਾਂ, ਵਧੀਆ, ਵਧੀਆ।
ਆਹ ਸੀਟ ਕਵਰ ਲਿਆਂਦੇ ਆ ਹੋਰੋਂ।
ਓ ਵੈਰੀ ਗੁੱਡ।
ਬੜਾ ਮਸ਼ਹੂਰ ਹੈ ਸੀਟ ਕਵਰ ਬੋਹੜ ਦਾ।
ਹਾਂ, ਸਾਡੇ ਟਰੈਕਟਰ ਨੂੰ ਵੀ ਪਿਆ ਹੈ।
ਹੈਂ?
ਹਾਂ, ਇੰਡੋ ਫਾਰਮ ਤੈਨੂੰ ਵੀਡੀਓ ਭੇਜਾਂਗਾ।
ਭੇਜ
ਹਾਂ, ਇਹ ਬੜੇ ਵਧੀਆ ਈ ਕਵਰ। ਇੱਥੇ ਤੂੰ ਮੋਬਾਈਲ ਮੂਲ ਪਾ ਲਾ।
ਹਾਂ, ਇੱਥੇ ਮੋਬਾਈਲ।
ਪੈਸਾ ਧੇਲਾ ਪਾ ਲਾ ਆਪਦਾ।
ਹਾਂ।
ਜਿਵੇਂ ਮਰਜ਼ੀ ਕਰ ਲਾ।
ਹਾਂ, ਬਿਲਕੁਲ।
ਹੋਰ ਠੀਕ ਆ?
ਵਧੀਆ, ਵਧੀਆ, ਹੋਰ ਸੁਣਾਓ?
ਹੁਣ ਕੰਮ ਨੂੰ ਦੱਬ ਕੇ ਰੱਖ।
ਹਾਂ, ਬਸ ਮੈਂ ਦੱਬਦਾ, ਬਹਿਨੇ ਫਿਰ ਆਪਾਂ।
ਹਾਂ, ਫਿਰ ਬਹਿਨੇ ਆ।
ਦੀਪਾ ਵੀ ਆ ਗਿਆ।
ਹਾਂ।
ਮੈਂ ਵੀ ਆਉਣਾ।
ਆ ਜਾ, ਆ ਜਾ। ਓ ਰਾਣਾ ਵੀ ਆਣ ਲੱਗਾ ਈ। ਖੜ ਜਾ ਓਏ, ਰੁਕ ਜਾ ਨਾ।
ਆਲ ਰਾਈਟ ਮੈਨ।
ਤੈਨੂੰ ਪਤਾ ਨਹੀਂ ਮੈਂ ਆਉਣ ਡਿਆ ਹੁਣ।
ਆਜੋ ਉਸਤਾਦ ਜੀ, ਆਜੋ। ਜਨਾਬ ਬੈਠੋ।
ਚੱਲ ਵੀ, ਚੱਲ ਹੁਣ। ਸੰਗਲ ਪਾਉਣਾ ਪਏਗਾ। ਖੜ ਗਿਆ।
ਪਾਉਣਾ ਪਏਗਾ, 265 ਮਹਿੰਦਰਾ ਹੈ।
ਖੜ ਗਿਆ।
ਬਿਲਕੁਲ ਜੀ, ਨਹੀਂ ਮੰਨ ਰਿਹਾ। ਉਹਨੂੰ ਹੁਣ ਮਨਾਉਣਾ।
ਪਰੇ ਕਰ ਲੈ, ਪਰੇ ਅੱਗੋਂ ਹੁਣ। ਅਸੀਂ ਆ ਗਏ ਈ।
ਪਰੇ ਕਰ ਲੈ, ਪਰੇ।
ਰਾਤ ਨੂੰ ਸਾਨੂੰ ਦੀਂਹਦਾ ਕੋਈ ਨਹੀਂ ਹੂੰ।
ਬਿਲਕੁਲ ਨਹੀਂ ਦੀਂਹਦਾ ਜੀ।
ਹੋਰ।
265 ਮਹਿੰਦਰਾ ਹੈ। ਇਹਦੇ ਟਾਇਰ ਨਹੀਂ ਲੱਗਦੇ ਤੇ ਇਹਦੇ ਹੁਣ ਟਾਇਰ ਲਵਾਵਾਂਗੇ ਆਪਾਂ।
ਗੱਠਾਂ ਦੇ ਨਾਲ ਥੋੜੀਆਂ ਪਾਈਆਂ।
ਗੱਠਾਂ ਬਾਈ ਜੀ ਹੈ 8, 8.5, 9 ਕੁਇੰਟਲ ਦੀ ਇਹ ਗੱਠ ਹੈ। ਗੱਠਾਂ ਵਜਨ ਤੇ ਦੇਖਣ ਨੂੰ ਥੋੜੀਆਂ ਲੱਗਦੀਆਂ, ਪਰ ਅਸਲ 'ਚ ਬਹੁਤ ਨੇ।
ਨਹੀਂ ਵੇਖ ਲੈ, ਥੋੜੀਆਂ ਹੀ ਪਾਈਆਂ।
ਤਾਂ ਹੀ ਤਾਂ ਦੇਖੋ ਨਾ ਜੀ, ਤੇ ਟਾਇਰ ਦਿਖਾਓ ਯਾਰ।
ਮਾੜਾ ਜਿਹਾ ਹੁਣੇ ਹੀ ਬਹਿ ਗਿਆ ਈ ਇਹ ਤਾਂ।
ਹੁਣੇ ਬਹਿ ਗਿਆ ਆ ਬਾਈ।
ਪਾ, ਪਾ ਫਿਰ ਛੇਤੀ ਕਰ।
ਪਾਓ ਜੀ, ਪਾਓ।
ਪਾ ਤੂੰ ਸੰਗਲ, ਮੈਂ ਵੇਹਣਾ ਜ਼ੋਰ। ਜ਼ੋਰ ਵੇਹਣਾ ਜ਼ੋਰ ਅੱਜ। ਤੁਸੀਂ ਜਮਾਂ ਨਹੀਂ ਲਵਾਇਆ ਯਾਰ ਜ਼ੋਰ।
ਹੱਦ ਹੋ ਗਈ ਬਾਈ।
ਲਵਾਇਆ ਹੈ? ਬਸ। ਆਇਆ ਤੁਸੀਂ ਫੁੱਲ ਜ਼ੋਰ ਲਵਾਇਆ। ਇਹ ਪੈਲੀ ਗਿੱਲੀ ਆ ਨਾ, ਸਲਿੱਪ ਮਾਰੀ ਜਾਂਦਾ।
ਇਹ ਆਪਾਂ ਫਿਰ ਸਿੱਧਾ ਹੀ ਦਬਾ।
ਇਹ ਵੱਟ ਟੇਢੀ ਟੇਢੀ ਯਾਰ, ਗੱਠ ਹੀ ਬੜੀ ਭਾਰੀ ਆ ਨਾ।
ਹਾਂਜੀ,
7-8 ਕੁਇੰਟਲ ਦੀ ਆ।
7 ਜੀ, 7 ਦੀ।
7 ਕੁਇੰਟਲ ਦੀ ਆ। ਵੇਖੋ ਬਾਈ, ਐਤਕੀ ਕਿੱਡੀਆਂ ਕਿੱਡੀਆਂ ਗੱਠਾਂ ਬਣਾਈਆਂ। 7-7 ਕੁਇੰਟਲ ਦੀ ਇੱਕ ਗੱਠ ਆ ਤੇ 2 ਤੇ 2 4 ਤੇ 2 6 ਤੇ 6 12 ਗੱਠਾਂ ਲੱਦੀਆਂ ਨੇ। ਤੇ ਵਿੱਚ ਵੀ ਹੈਗੀ ਆ ਕੋਈ? ਨਹੀਂ ਬਾਈ ਜੀ, 12 ਨੇ 18 ਗੱਠਾਂ ਨੇ। 18 ਗੱਠਾਂ ਹੀ ਵੇਖ ਲਓ ਵਿਚਾਰੇ ਟਰੈਕਟਰਾਂ ਦੇ ਬੂਥ ਲਵਾਈ ਖੜੀਆਂ। ਹੁਣ ਪਾਉਣ ਲੱਗੇ ਆ ਟੋਚਨ। ਵਜਨ ਬੜਾ ਬਣ ਜਾਂਦਾ ਨਾ।
ਵਜਨ ਤਾਂ ਬਣ ਜਾਂਦਾ ਬਈ 150 ਕੁਇੰਟਲ ਵੇਟ।
ਉਹ ਚੰਗਾ ਵਜਨ, ਉੱਚਾ ਤਾਂ ਨਹੀਂ ਨਾ ਹੁਣ, ਉਹ ਉੱਚੀਆਂ ਬੜੀਆਂ ਨਿਕਲਦੀਆਂ।
150 ਕੁਇੰਟਲ ਵੇਟ ਬਣ ਜਾਂਦਾ।
ਚੱਲ ਅਨਮੋਲ ਕੱਢ ਗਿਆ। ਇਹ ਕਿੱਥੇ ਜਾਣੀਆਂ ਉਹ ਬਿਜਲੀ ਥਰਮਲ ਪਲਾਂਟ 'ਚ? ਓਕੇ ਚੱਲ। ਚਲੋ ਚਲੋ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਗਈਆਂ ਗਈਆਂ, ਗਿਆ ਗਿਆ। ਸਲਿੱਪ ਦੋਨੇ ਹੀ ਮਾਰੀ ਜਾਂਦੇ ਸਲਿੱਪ। ਅਗਲੇ ਦਾ ਜ਼ੋਰ ਜ਼ਿਆਦਾ ਲੱਗਦਾ ਲੱਗਦਾ। ਇੱਥੇ ਪਤਾ ਲੱਗਣਾ ਜੇ। ਇਹ ਵੇਖੀ ਚਕੀਂਦਾ ਹੁਣ। ਨਹੀਂ, ਉਹ ਪਾਈ ਆਉਂਦਾ ਜ਼ੋਰ। ਉਹ ਮਾਰੇ ਮਾਰੇ ਲਾਰਾ। ਤੂੰ ਵੇ ਕੱਢ ਦੇ ਦੋਨੇ ਹੀ ਹੁਣ। ਜਾਵਾ ਖਿੱਚ ਕੇ ਰੱਖ। ਧੂਈ ਜਾਂਦਾ ਵਿਚਾਰੇ ਨੂੰ, ਧੂਈ ਜਾਂਦਾ ਇਹਨੂੰ ਤਾਂ। ਓਏ ਓ ਭੈਣ ਦਾ ਵੀਰਾ ਦਾ ਡਰਾਈਵਰ ਆਤਾ ਹੀ। ਓ ਬੈ ਕਰ, ਇੰਨਾ ਨੂੰ ਘੁਮਾਤਾ ਹੀ। ਉਹਦਾ ਟਾਇਰ ਤਾਂ ਵੇਖ ਲੈ ਟਰਾਲੇ ਨਾਲ ਅੜ ਗਿਆ, ਐਡਾ ਟਰਾਲਾ ਹੈ।
ਉਹ ਯਾਰ ਬਾਈ ਬਾਹਲਾ ਟੱਪਿਆ ਗਿਆ, ਵੈਸੇ ਮੈਂ ਵੜ ਕੇ ਟੱਪਿਆ ਸੀਗਾ।
ਉਹ ਨਹੀਂ, ਤੂੰ ਥੋੜਾ ਜਿਹਾ ਲੋ ਕਰਕੇ ਬੈਕ ਕਰ ਉਹਨੂੰ, ਕਰ ਬੈਕ ਕਰ ਲੈਂਦੇ ਹੁਣ।
ਕੋਈ ਗੱਲ ਨਹੀਂ, ਦੁਬਾਰਾ ਪਾ ਲੈਂਦੇ।
ਹਾਂ ਹਾਂ, ਕੱਢ ਦੇ।
ਮੈਂ ਘੁਮਾ ਕੇ ਲਿਆਉਂਦਾ।
ਉਹਨੂੰ ਤਾਂ ਘੁਮਾਈ ਆਉਣਾ ਤੂੰ, ਉਹਦੇ ਵਾਹ ਹੀ ਨਹੀਂ ਲੱਗਣ ਦਿੰਦਾ। ਐ ਨੂੰ ਖਿੱਚ ਲੈਨੇ ਥੋੜਾ ਜਿਹਾ ਐ ਨੂੰ, ਕੋਈ ਨਹੀਂ। ਓ ਬੱਲੇ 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 ਬੱਲੇ, ਸ਼ਾਬਾਸ਼। ਲੈ ਗਿਆ ਲੈ ਗਿਆ ਲੈ ਗਿਆ ਈ।
ਆਹ ਆ ਨਜ਼ਾਰਾ ਆ ਜੀ। ਓ ਬੱਲੇ, ਲੈ ਗਿਆ, ਲੈ ਗਿਆ, ਲੈ ਗਿਆ ਜੀ। ਅਰੇ ਕਰ ਲਾ ਹੁਣ। ਓ ਬੱਲੇ, ਗੱਠਾਂ ਵੇਖੋ ਕਿੰਨੀਆਂ ਆ ਗਿਆ। ਰੱਬ ਨੂੰ ਮੂੰਹ ਕਰਾਈ ਜਾਂਦਾ, ਰੱਬ ਨੂੰ। ਉਹ ਲਾਈਟ ਰੱਖ ਨਾਲ ਲਾਈਟ। ਹੁਣ ਠੀਕ ਆ, ਹੁਣ ਲੈ ਜਾਏਗਾ, ਹੁਣ ਲੈ ਜਾਏਗਾ, ਲੈ ਜਾਏਗਾ। ਕਿੱਡੀ ਔਖੀ ਜ਼ਿਮੀਂਦਾਰਾਂ ਦੀ ਕਮਾਈ ਵੇਖੋ, ਹੈਂ ਵੇਖੋ, ਤਾਂ ਨੂੰ ਮੂੰਹ ਕਰਾਈ ਜਾਂਦਾ ਵਿਚਾਰੇ ਦਾ, ਹੈਂ। ਬਹੁਤ ਔਖੀ ਕਮਾਈ ਜ਼ਿਮੀਂਦਾਰਾਂ ਦੀ। ਕਹਿ ਦਿੰਦੇ ਇਹਨਾਂ ਨੇ ਕੋਠੀਆਂ ਪਾ ਲਈਆਂ, ਟਰੈਕਟਰ ਏਡੇ ਏਡੇ ਲੈ ਲਿਆ, ਇਹ ਮੰਨਦੇ ਜੇ ਟਰੈਕਟਰ ਵੇਖ ਲੋ, ਮੂੰਹ ਤਾਂ ਨੂੰ ਰਹਿ ਕੇ ਐ।
ਲੰਘ ਜਾ, ਲੰਘ ਜਾ। ਉਹ ਮੋਟਰਸਾਈਕਲ ਅੱਗੇ ਖੜਾ ਈ। ਚਲੋ ਜੀ, ਨਿਕਲ ਚੱਲਿਆ ਪੈਲੀ ਚੋਂ ਹੁਣ। ਇੱਕ ਰਹਿ ਗਿਆ ਕੰਮ ਛੋਟਾ ਜਿਹਾ। ਚਾਨਣ ਰੱਖ, ਆ ਜਾ, ਆ ਜਾ, ਅੱਗੇ ਚਾਨਣ ਰੱਖ। ਆਵੇ। ਲਿਆ, ਲਿਆ ਇਹਨੂੰ, ਆਵੇ ਆ ਲਈਆਂ। ਇੱਥੇ ਲਿਆ, ਇੱਥੇ। ਓ ਮੋਟਰਸਾਈਕਲ ਪਾਸੇ ਕਰੀਂ। ਓ ਮੋਟਰਸਾਈਕਲ ਪਾਸੇ ਕਰ ਦੇ। ਓ ਗਿਆ, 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 ਗਿਆ। ਕਿਵੇਂ ਆ ਓਏ?
ਭੈਣ ਯਾਰ ਕਿੱਥੇ ਸਾਲਿਆ ਵੇਨੇ ਦਾ ਉਦਾਂ ਦਾ ਦਿਸਿਆ ਨਹੀਂ, ਫੁੱਦੀ ਆ ਹੁੰਦਾ।
ਕਿਵੇਂ ਆ ਓਏ? ਆ ਗਿਆ ਅੱਜ ਆ ਗਿਆ ਏ।
ਹਲੇ।
ਕਿਵੇਂ ਆ? ਹੈਂ? ਓ ਸੰਗਲ, ਓ ਸੰਗਲ ਲਾ ਲਾ ਸੰਗਲ। ਭੱਜ।
ਖੜ ਜਾ ਬਸ।
ਸੰਗਲ, ਸੰਗਲ, ਸੰਗਲ। ਚੰਗਾ ਬਾਈ ਜੀ, ਸੰਗਲ ਲਾ। ਓ ਸੰਗਲ।
ਓਏ ਉਹਨੇ ਮੌਕੇ 'ਚ ਟਰੈਕਟਰ ਦੀ ਓਕੇ ਜਾ।
ਹੈਂ? ਓ ਤੇਰੀ ਓਕੇ ਜੇ ਸਾਲਿਆ ਦੋਵੇਂ ਹੀ।
ਹਾਂ।
ਓ ਦੋਵੇਂ ਤੇਰੀ ਓਕੇ ਚ ਆ ਸੰਗਲ।
ਦੋਵੇਂ ਨਹੀਂ ਹੈਗੇ।
ਓ ਇੱਕ ਡੇਗ ਆਇਆ ਫਿਰ।
ਓਏ ਇਹਨੇ ਨਹੀਂ ਰੱਖਿਆ, ਵੇਖ ਕਿੱਥੇ ਆ।
ਓ ਓਕੇ ਚ ਉਵੇਂ ਹੀ ਛੱਡਤਾ ਸੀ ਉਹਨੇ ਚਾਚਾ ਮੇਰੇ ਸਾਹਮਣੇ। ਹੁਣ ਲੱਭ ਉਹਨੂੰ।
ਭੈਣ ਦੀ ਆ ਗਿਆ ਲਾ।
ਨੇਰੇ 'ਚ ਡੇਗ ਲਿਆ ਸੀ ਨਾ ਹੁਣ।
ਨਹੀਂ ਡਿੱਗਾ, ਉੱਥੇ ਹੀ ਹੋਣਾ ਮੈਂ।
ਆਹੋ, ਜਿੱਥੋਂ ਐ ਜਾਂਦੀ ਆਇਆ ਨਾ ਟਰੈਕਟਰ ਲੈ ਕੇ, ਆਉਂਦੀ ਜਾ।
ਭੈਣ ਚੋ ਜ਼ੋਰ ਤਾਂ ਬੜਾ ਮਾਰਿਆ ਸਾਲਾ, ਉੱਥੋਂ ਜਮਾਂ ਬਹਿ ਗਿਆ ਸੀਗਾ। ਮੈਂ ਤਾਂ ਆਖਿਆ ਆ ਵੀ ਬਹਿ ਗਿਆ, ਪਰ ਨਹੀਂ, ਸਾਰਾ ਲੈ ਗਿਆ।
ਇਹਨੇ ਪੈ ਨਹੀਂ, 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 ਨਹੀਂ। ਓਏ ਉਹ ਅੜ ਗਿਆ ਸੀ ਨਾ, ਉਹ ਅੜਨ ਕਰਕੇ।
ਚੱਲ ਆ ਚੱਲੀਏ, ਸੰਗਲ ਲੈ ਕੇ ਆਈਏ।
ਚੱਲ ਸੰਗਲ ਲੱਭ ਲਿਆ।
ਆਇਆ। ਓਏ ਆ ਜਾ, ਆ ਜਾ।
ਲੱਭ, ਲੱਭ ਹੁਣ ਛੇਤੀ ਕਰ।
ਬਾਬਾ ਉੱਥੇ ਹੀ ਹੋਣਾ, ਆਪਾਂ ਲੈ ਆਉਂਦੇ ਹਾਂ।
ਲਾਈਟ ਦੇ ਅੱਗੇ ਆ ਗਿਆ 855, ਇਹਨੂੰ ਭਰ ਲੈਂਦੇ, ਫਿਰ ਇਹਦੇ ਅੱਗੇ ਵੀ ਆਪਾਂ ਪਾਵਾਂਗੇ।
ਬਿਲਕੁਲ ਜੀ,
ਅਜੇ ਤਾਂ ਕੱਲਾ ਤੁਰਿਆ ਫਿਰਦਾ ਨਾ ਲੈ ਕੇ ਟਰਾਲੀ, ਪਏਗੀ ਸਾਡੀ ਲੋੜ।
ਬਿਲਕੁਲ ਪਏਗੀ ਜੀ।
ਐ ਨੂੰ ਮੋੜ ਹੁਣ।
ਤਾਂ ਉਹਨੇ ਆਪਣੇ ਤੋਂ ਸੰਗਲ ਬਸ ਉਹਨੇ ਆਪਣੇ ਤੋਂ ਸੰਗਲ ਉੱਥੇ ਛਡਾਇਆ ਇੱਥੇ ਤੋਂ ਸਲਿੱਪ ਮਾਰ ਕੇ।
ਉਹ ਕਿੱਧਰ ਕਿੱਧਰ ਦੀ ਆਇਆ? ਕਿੱਥੇ? ਉਹ ਨਹੀਂ ਯਾਰ,
ਨਹੀਂ ਮੰਨ, ਉਹ ਇੱਥੇ ਛਡਾਇਆ ਸੀ।
ਇੱਥੇ ਚੜਾਇਆ, ਉਹ ਸਲਿੱਪ ਕੀਤਾ ਹੋਵੇ, ਉਹ ਉੱਤੇ ਚੜਾਇਆ, ਉਹ ਉੱਤੇ ਮੋੜਿਆ ਤੂੰ ਪਰਾਂ ਨੂੰ।
ਹਾਂ,
ਐ ਨੂੰ ਕਰ।
ਇੱਥੇ ਹੀ
ਇੱਥੇ ਚੜਾਇਆ ਇੱਥੋਂ, ਉਹ ਤਾਂ ਨਹੀਂ ਪਿਆ। ਤੂੰ ਤਾਂ ਗੈਸ ਹੈ, ਇੱਥੇ ਮੋੜ ਐ ਨੂੰ। ਇੱਥੇ ਤੂੰ ਧੱਕਿਆ ਹੀ ਐ ਨੂੰ, ਐ ਨੂੰ ਮੋੜ। ਉਹ ਤੂੰ ਲੱਭ ਗਿਆ।
ਲੱਭ ਗਿਆ, ਲੱਭ।
ਬਾਛੀ ਕਰਤੇ।
ਓ ਭਰਾਵਾ, ਮੈਂ ਆਪ ਇੱਧਰ ਦੀ ਆਇਆ, ਕਿੰਨੇ ਆ ਵੇਖ ਮੇਲਾ।
ਆ ਬਦਮਾਸ਼ ਆ ਗਏ ਰਾਤ ਦੇ ਬਦਮਾਸ਼।
ਲਵਾ ਕੇ ਫੇਰ ਆਇਆ।
ਏ, ਵਧੀਆ ਵਧੀਆ।
ਤੂੰ ਕਿੱਧਰ ਹੈ?
ਮੈਨੂੰ ਕਿੱਧਰ? ਦੱਸ ਅਨਮੋਲ।
ਇਹ ਸਾਡੇ ਭਰਾ ਦਾ ਹੀ ਸਾਰਾ ਕੁਝ, ਤੂੰ ਇਹ ਪੁੱਛ।
ਕਿਵੇਂ ਆ?
ਭਰਾ ਇਹਨਾਂ ਨੂੰ ਨਹੀਂ ਬੁਲਾਉਣਾ।
ਕੀ ਹਾਲ ਹੈ ਉਸਤਾਦ ਜੀ? ਮੈਂ ਪਹਿਲਾਂ ਬੁਲਾਇਆ, ਪੁੱਛ ਉਹਨੂੰ ਭਾਈ ਨੂੰ।
ਐ ਮੇਰੇ ਭਰਾਵਾਂ ਨੇ ਨਹੀਂ ਬੁਲਾਉਂਦੇ।
ਉਹ ਬੁਲਾਇਆ ਕਿਉਂ ਨਹੀਂ? ਪਹਿਲਾਂ ਬੁਲਾਇਆ।
ਕੀ ਹਾਲ ਆ ਬਾਈ?
ਵਧੀਆ ਵਧੀਆ ਪੁੱਤ, ਵਧੀਆ ਵਧੀਆ।
ਠੀਕ ਠਾਕ ਆ?
ਕਿੱਧਰ ਆਇਆ ਅੱਧੀ ਰਾਤ?
ਤੇ ਇਹਦੇ ਕੋਲੇ ਆਇਆ, ਮੈਨੂੰ ਛੱਡਣ ਆਇਆ ਨਾ ਬੇਲੀ।
ਆ ਜਾ, ਆ ਜਾ, ਬਹਿ ਜਾ ਉੱਧਰ।
ਪਾਸਾ ਮਾਰ।
ਇੱਧਰ ਆ ਜਾ, ਇੱਧਰਲੇ ਬੰਨੇ। ਓ ਜਾਓ ਤੁਸੀਂ ਜਾਓ। ਭਾਜੋ ਭਾਜੋ ਚੂਚਾ ਭਾਜਾ, ਅਸੀਂ ਗਏ।
ਮੈਂ ਲਾਵਾਂਗਾ ਟਰੈਕਟਰ, ਵੇਖੀਂ ਟੋਏ।
ਪਾ ਲਈ, ਪਾ ਲਈ।
ਤੂੰ ਪਾ ਲਈ।
ਤੂੰ ਪਾ ਲਈ, ਤੂੰ ਪਾ ਲਈ।
ਬੱਤੀ ਤੂੰ ਨਾ।
ਤੇ ਪਾਵੇਗਾ, ਚਲਾਵਾਂਗਾ ਮੈਂ।
ਓਏ ਅਸੀਂ ਅੱਕੇ ਪਏ ਆ ਚਲਾ ਚਲਾ।
ਅਸੀਂ ਟੋਚਨਾਂ ਤੋਂ ਅੱਕੇ ਪਏ ਭੈਣ।
ਆ ਸਾਰੀ ਵਾਹੀ ਸਾਡੇ ਲੋ 2-3 ਦਿਨ ਲੱਗਾ ਰਹੀ।
ਹਾਂ, ਸਾਨੂੰ ਤਾਂ ਸਗੋਂ ਚਾਹੀਦਾ ਇਹੋ ਜਿਹਾ ਬੰਦਾ।
ਹੋਰ।
ਇਹਦੇ ਨਾਲ ਪੁੱਛ ਲੈ।
ਮੁੱਕਿਆ ਕੀ ਆ, ਦੇਣਾ ਦੂਣਾ ਕੁਛ ਨਹੀਂ ਅਸੀਂ।
ਤੂੰ ਨਾ ਦੇ, ਇਹਨੇ ਦੇਣਾ, ਜਿਹਨੇ ਦੇਣਾ ਉਹ ਦੇਊਗਾ, ਤੂੰ ਨਾ ਦੇ।
ਆਪਾਂ ਦੇਣਾ ਕੁਝ ਨਹੀਂ ਅਨਮੋਲ, ਟਰੈਕਟਰ ਇਹ ਚਲਾਏਗਾ।
ਆਹੋ, ਇੱਕ ਤਰ੍ਹਾਂ ਚਾਅ ਪੂਰਾ ਕਰਨ ਡਏ ਆ, ਦੱਸ।
ਮੈਂ ਨਹਾ ਧੋ ਕੇ ਕਿਹਾ ਵੀ ਬੇਲੇ ਕੋਲੇ, ਮੈਨੂੰ ਵੀ ਪਤਾ ਹੀ ਜਾਣੇ।
ਹਾਂਜੀ। 24 ਘੰਟੇ ਨਾਲ ਹੁੰਦੀ ਸਾਡੇ AK-47।
24 ਘੰਟੇ ਨਾਲ ਤੈਨਾਤ।
ਕੱਢ ਦਿਆਂਗੇ ਆਪਾਂ ਉਧਰੋਂ ਦੀ।
ਹਾਂ।
ਜਿਹੜਾ ਪੰਗਾ ਲਊਗਾ।
ਹੋਰ।
ਇਹ ਸੰਤ ਭਿੰਡਰਾਂਵਾਲੇ ਦੀ ਹੈ, ਮਾੜੀ ਮੋਟੀ ਗੱਲ ਨਹੀਂ।
ਸਹੀ ਗੱਲ ਹੈ।
ਮੈਂ ਜਵਿੰਦਰਾ ਠੋਕਤੀ ਸੀ ਉਹਨੇ ਵੇਖ, ਫਿਰ ਵੀ ਲੱਲੀ ਛੱਲੀ ਨੇ।
ਹਾਂ।
ਮੰਨਦਾ ਨਾ ਇਸ।
ਉਹਨੇ ਗੇੜੇ ਦੇਈ ਜਾਣੇ ਤੇ। ਇਹ ਹੁਣ ਆਉਂਦੀ ਲਿਆਏਗਾ ਉੱਤੋਂ ਦੀ, ਹੈ ਨਾ?
ਇਹਦੇ ਨਾਲ ਲੱਗ ਜਾਂਦੇ ਬਾਟਾ ਖਾ ਲੈਣਾ।
ਖਾਲ ਲੋ ਲਾ ਕੇ ਟਪਾ ਲੈਣਾ ਸੀ।
ਤੁਸੀਂ ਖੱਜਲ ਖਰਾਬ ਹੋਣਾ ਸੀ। ਲਾਰਾ ਵੱਜਣਾ ਸੀ ਬੜਾ ਸੈ ਸੈ ਭਾਰਾ।
ਲਾਰੇ ਨੂੰ ਕੀ ਆ, ਸਾਡੇ ਕਿਹੜਾ ਪੈਸੇ। ਕੱਲੇ ਕੱਲੇ ਲੱਗੇ, ਕੱਲੇ ਕੱਲੇ। ਹੈਂ?
ਕੱਲੇ ਪੀਂਦੇ ਨੇ ਸਾਲਿਆਂ ਨੇ, ਸੁਲ੍ਹਾ ਤੱਕ ਨਹੀਂ ਮਾਰੀ।
ਅਸੀਂ ਮਰੇ ਆ? ਸਾਨੂੰ ਸੁਲ੍ਹਾ ਹੀ ਨਹੀਂ ਮਾਰੀ। ਠੰਡੇ ਠੁੰਡੇ ਭੁਜੀਆ ਭਾਜੀਆ ਖੇਤ ਚੱਲ ਰਿਹਾ। ਲਿਆ ਗਲਾਸੀ ਕੱਢ, ਗਲਾਸੀ।
ਗਲਾਸੀ ਫੜਾ।
ਕੇਲੇ ਕਿੱਥੇ ਆ?
ਆ ਵਿੱਚ ਹੀ ਪਏ, ਖਾਣੇ ਦਾ ਆ ਜਾ।
ਕੇਲਾ ਵੀ ਆ? ਸਾਲੇ ਕੋਈ ਛੱਡਿਆ ਜੇ ਨਾ।
ਕੇਲਾ ਵੀ
ਗਾਡਰ ਕੇਲਾ ਠੰਡੇ ਨਾਲ।
ਹੈਂ?
ਇਹ ਗਾਡਰ ਕੇਲਾ ਚੱਲਣ ਡਿਆ ਇੱਥੇ।
ਮੈਂ ਪਵਾ ਹੀ ਲਿਆਇਆ, ਮਈਆ ਚੋਦ ਦਿੱਤੀ ਸਾਰੇ ਪਿਛਲਾ।
ਇੱਕ ਕੇਲਾ ਬਚਿਆ ਜੀ ਸਾਡੇ ਵਾਸਤੇ। ਆ ਵੀ ਆ ਗਈ ਮਗਰੇ। ਬਾਏ।
ਲਓ ਜੀ, ਉਹ ਤਾਂ ਅਜੇ ਉੱਥੇ ਹੀ ਨੇ ਤੇ ਆਪਾਂ ਆ ਗਏ ਹਾਂ ਘਰੇ, ਕਿਉਂਕਿ ਟਾਈਮ ਬੜਾ ਹੋ ਗਿਆ, 9:30, 10 ਹੋ ਗਏ। ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਲਾਈਕ ਕਮੈਂਟ ਕਰ ਦਿਆ।